ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਫੇਰ ਬਾਈ ਕੋਲ ਪਹੁੰਚੋ। ਆਪਾਂ ਇਹਨਾਂ ਦੀ ਪਹਿਲਾਂ ਵੀ ਵੀਡੀਓ ਕੀਤੀ ਸੀਗੀ। ਇਹ ਬਾਈ ਕੋਲੇ ਹੋਮ ਡੈਕੋਰੇਸ਼ਨ ਹੋ ਗਿਆ, ਜਿਵੇਂ ਹੁਣ ਸ- ਵਿਆਹਾਂ ਸ਼ਾਦੀਆਂ ਦਾ ਸੀਜ਼ਨ ਚੱਲ ਰਿਹਾ ਤੇ ਬਾਈ ਕੋਲੇ ਸਾ- ਆਪਣਾ ਸਾਹੇ ਚਿੱਠੀ ਘੈਂਟ ਘੈਂਟ ਡਿਜ਼ਾਈਨ ਤੇ ਬਹੁਤ ਘੱਟ ਰੇਟਾਂ ਤੇ ਪਈਆਂ ਨੇ ਬਾਈ ਕੋਲੇ। ਤੇ ਸ- ਬਾਕੀ ਸਾਰੀ ਜਾਣਕਾਰੀ ਆਪਾਂ ਬਾਈ ਤੋਂ ਲੈਣੇ ਆ। ਹਾਂਜੀ ਬਾਈ ਜੀ, ਕੀ ਹਾਲ ਚਾਲ ਨੇ ਜੀ?
ਠੀਕ ਹੈ ਜੀ।
ਲੈ ਸਾਨੂੰ ਹੁਣ ਤੁਹਾਡੀ ਕੱਲੀ ਕੱਲੀ ਚੀਜ਼ ਬਾਰੇ ਜਾਣਕਾਰੀ ਦਿਓ। ਕਿੱਥੋਂ ਸਟਾਰਟ ਕਰੋਗੇ ਆਪਾਂ? ਹੋਮ ਡੈਕੋਰੇਸ਼ਨ ਤੋਂ ਸਟਾਰਟ ਕਰ ਲਈਏ ਆਪਾਂ?
ਹਾਂਜੀ, ਹੋਮ ਡੈਕੋਰੇਸ਼ਨ ਤੋਂ ਸਟਾਰਟ ਕਰ।
ਲੈ ਬਾਈ ਜੀ, ਆਪਾਂ ਹੋਮ ਡੈਕੋਰੇਸ਼ਨ ਤੋਂ ਸਟਾਰਟ ਕਰਾਂਗੇ ਤੇ ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾਵਾਂਗੇ, ਕੱਲੀ ਕੱਲੀ ਚੀਜ਼ ਬਾਰੇ ਜਾਣਕਾਰੀ ਦੇਵਾਂਗੇ ਤੁਹਾਨੂੰ ਆਪਾਂ।
ਹਾਂਜੀ, ਹੋਮ ਡੈਕੋਰੇਸ਼ਨ ਦੇ ਵਿੱਚ ਆਪਣੇ ਕੋਲ ਫਲਾਵਰ ਪੋਟ ਆ ਗਈ। ਇਹਦੇ ਛੋਟੇ ਸਾਈਜ਼ ਆ ਜਾਂਦੇ ਆ, ਵੱਡੇ ਸਾਈਜ਼ ਵੀ ਮਿਲ ਜਾਣਗੇ।
ਠੀਕ ਹੈ ਜੀ। ਹੂੰ
ਇਹ ਚੀਜ਼ਾਂ ਆ ਜਾਣਗੀਆਂ ਆਪਣੇ ਕੋਲ। ਹੋਰ ਉਹ ਤੋਂ ਬਾਅਦ ਆਪਣੇ ਕੋਲ ਆ ਜਾਂਦੇ ਆ ਹੋਮ ਡੈਕੋਰੇਸ਼ਨ 'ਚ ਵਾਲਪੇਪਰ ਜੀ।
ਅੱਛਾ ਜੀ, ਵਾਲਪੇਪਰ।
ਵਾਲਪੇਪਰ ਮਿਲ ਜਾਂਦੇ ਜੀ ਆਪਣੇ ਕੋਲ। ਬੁੱਕ ਵਾਲੇ ਵਾਲਪੇਪਰ ਹੋਣਗੇ ਜੀ ਇਹ ਆਪਣੇ ਕੋਲ, ਵਧੀਆ ਕੁਆਲਿਟੀ ਵਾਲੇ।
ਠੀਕ ਹੈ ਜੀ। ਬਾਈ ਇਹ ਵਾਲਪੇਪਰ 'ਚ ਕੋਈ ਕੰਪਲੇਨ ਤਾਂ ਨਹੀਂ ਹੈਗੀ?
ਨਾ ਜੀ ਨਾ ਜੀ, ਕੋਈ ਕੰਪਲੇਨ ਨਹੀਂ ਹੈਗੀ ਇਹ 'ਚ।
ਜਿਵੇਂ ਹੁਣ ਬਾਜ਼ਾਰ ਦੇ ਰੇਟ ਆ, ਦੂਜਿਆਂ ਨਾਲੋਂ ਘੱਟ ਦੇਵੋਗੇ ਰੇਟ ਤੁਸੀਂ?
ਹਾਂਜੀ ਹਾਂਜੀ, ਰੇਟ ਘੱਟ ਹੈ ਜੀ। ਬਾਕੀ ਬੁੱਕ ਵਾਲੇ ਵਾਲਪੇਪਰ ਹੈ ਜੀ, ਇਹਦੀ ਗਾਰੰਟੀ ਹੈ ਪੰਜ ਸਾਲਾਂ ਦੀ ਵੀ।
ਠੀਕ ਹੈ। ਅੱਛਾ, ਲੈ ਵੀਰੇ, ਬਾਈ ਕਹਿੰਦਾ ਪੰਜ ਸਾਲ ਦੀ ਗਾਰੰਟੀ ਆ ਗਈ, ਕੋਈ ਲਾਂਭਾ ਆ ਗਿਆ ਕਹਿੰਦਾ ਆਪਾਂ ਬੈਠੇ ਆ ਇੱਥੇ।
ਹਾਂਜੀ ਹਾਂਜੀ ਹਾਂਜੀ
ਠੀਕ ਹੈ। ਤੇ ਵੀਰੇ ਇਹਦੇ ਵਿੱਚ ਡਿਜ਼ਾਈਨ ਜਿਹੜਾ ਵੀ ਮਰਜ਼ੀ ਕਰਵਾ ਸਕਦੇ ਆਪਾਂ?
ਹਾਂਜੀ, ਡਿਜ਼ਾਈਨ ਜਿਹੜਾ ਮਰਜ਼ੀ ਕਸਟਮਾਈਜ਼ ਵੀ ਕਰਾਉਣਾ ਕਿਸੇ ਨੇ, ਕਸਟਮਾਈਜ਼ ਵੀ ਕਰਾ ਦਿੰਦੇ ਹਾਂ।
ਓਕੇ, ਕਸਟਮਾਈਜ਼ ਵੀ ਹੋ ਜਾਊਗਾ।
ਹਾਂਜੀ ਹਾਂਜੀ।
ਤੇ ਵੀਰੇ ਹੋਰ?
ਹੋਰ ਆਪਣੇ ਕੋਲ ਗਿਫਟ ਆਈਟਮ ਆ ਗਈਆਂ, ਆਹ ਸਾਰੀਆਂ ਇੱਧਰ ਲੱਗੀਆਂ ਹੋਈਆਂ ਹੈਗੀਆਂ।
ਠੀਕ ਹੈ ਜੀ। ਹਾਂਜੀ।
ਜੇ ਕਿਸੇ ਨੇ ਕਸਟਮਾਈਜ਼ ਵੀ ਕਰਾਉਣੀ ਹੈ, ਇਹ 'ਚ ਕਸਟਮਾਈਜ਼ ਵੀ ਬਣ ਜਾਂਦੀ।
ਠੀਕ ਹੈ ਜੀ।
ਬਾਕੀ ਜਿਹੜੀ ਕਹੋਗੇ ਉਹ ਚੀਜ਼ ਆਪਾਂ ਤਿਆਰ ਕਰਕੇ ਦੇ ਦਿੰਦੇ, ਤਿਆਰ ਵੀ ਕਰ ਦਿੰਦੇ।
ਤਿਆਰ ਤਿਆਰ ਵੀ ਕਰ ਦਿਓਗੇ ਉਹ। ਲੈ ਵੀਰ ਜੀ, ਕਿਸੇ ਨੇ ਜੇ ਕੋਈ ਚੀਜ਼ ਤਿਆਰ ਕਰਵਾਉਣੀ ਆ ਤਾਂ ਬਾਈ ਕਹਿੰਦਾ ਮੈਂ ਤਿਆਰ ਵੀ ਕਰਕੇ ਦੇ ਦੂੰਗਾ।
ਹਾਂਜੀ
ਕੋਈ ਗਿਫਟ ਚਾਹੀਦਾ, ਹੁਣ ਵਿਆਹ ਸ਼ਾਦੀਆਂ ਦਾ ਸੀਜ਼ਨ ਚੱਲ ਰਿਹਾ, ਕਿਸੇ ਨੂੰ ਤੁਸੀਂ ਗਿਫਟ ਕਰਨੀ ਹੈ ਕੋਈ ਚੀਜ਼ ਤਾਂ ਉਹ ਵੀ ਬਾਈ ਕੋਲੇ ਸਾਰੀ ਅਵੇਲੇਬਲ ਹੈਗੀ ਹੈ ਜੀ।
ਹਾਂਜੀ ਹਾਂਜੀ। ਇੱਧਰ ਵੀ ਆ ਗਈ ਜੀ ਗਿਫਟ ਆਈਟਮ, ਫੋਟੋ ਫਰੇਮ ਵਗੈਰਾ ਲਾਈਟਿੰਗ ਵਾਲੇ ਆ ਗਏ। ਬਾਕੀ ਆ ਬੋਟਲ ਆ ਗਈਆਂ ਨਾਮ ਵਾਲੀਆਂ ਜੀ ਇਹ ਵੀ।
ਠੀਕ ਹੈ ਜੀ।
ਬਾਕੀ ਕੱਪ ਆ ਗਏ, ਮੈਜਿਕ ਮੱਗ ਆ ਗਈ, ਇਹ ਚੀਜ਼ਾਂ ਆ ਗਈਆਂ। ਅਤੇ ਆਹ ਆ ਗਏ ਫਾਊਂਟਨ ਆ ਗਏ, ਫਾਊਂਟਨ ਸਾਈਜ਼ ਛੋਟਾ ਵੱਡਾ ਸਾਰੇ ਮਿਲ ਜਾਣਗੇ ਇਹ 'ਚ ਵੀ।
ਹੂੰ ਹੂੰ ਚਲੋ ਜੀ, ਆ ਜਾਓਗੇ ਜੀ।
ਹਾਂਜੀ ਹਾਂ
ਚਲੋ ਤੇ ਇੱਧਰ ਵੀ ਕਰਵਾਣੇਗਾ ਬਾਈ।
ਹਾਂਜੀ ਪ੍ਰਿੰਟ।
ਇਹ ਨਾ ਛੱਲੇ ਆ ਸਾਰੇ।
ਹਾਂਜੀ, ਛੱਲੇ ਕਸਟਮਾਈਜ਼ ਹੋ ਜਾਣਗੇ, ਹੈਂਗਿੰਗ ਕਾਰ ਹੈਂਗਿੰਗ ਮਿਲ ਜਾਣਗੇ ਜੀ।
ਜੇ ਕਿਸੇ ਨੇ ਕੋਈ ਸਪੈਸ਼ਲ ਤਿਆਰ ਕਰਵਾਉਣਾ ਤਾਂ ਬਾਈ ਉਹ ਵੀ ਤਿਆਰ ਕਰਕੇ ਦੇ ਦੋਗੇ ਤੁਸੀਂ?
ਸਪੈਸ਼ਲ ਤਿਆਰ, ਹਾਂਜੀ, ਸਪੈ ਉਹ ਵੀ ਤਿਆਰ ਕਰਕੇ ਦੇ ਦਿੰਦੇ ਜੀ, ਜਿਹੜਾ ਡਿਜ਼ਾਈਨ ਅਗਲਾ ਕਹੂਗਾ ਉਹ ਕਰ ਦਾਂਗੇ।
ਠੀਕ ਹੈ ਜੀ। ਉਸ ਤਰ੍ਹਾਂ ਦਾ ਡਿਜ਼ਾਈਨ ਬਣ ਜਾਊਗਾ।
ਹਾਂਜੀ, ਬਾਕੀ ਕਾਰ ਪਰਫਿਊਮ ਬਣ ਜਾਣ ਮਿਲ ਜਾਣਗੇ ਜੀ ਆਪਣੇ ਕੋਲ।
ਠੀਕ ਹੈ ਜੀ।
ਹਾਂਜੀ, ਕਾਰ ਡੈਸ਼ਬੋਰਡ ਆਈਟਮ ਆ ਗਈਆਂ ਜੀ।
ਆ ਡੈਸ਼ਬੋਰਡ ਤੇ ਕਰਵਾ ਵੀ ਨਾ ਗੱਲ ਹੈ ਬਾਈ ਕਿਸੇ ਨੇ ਕੋਈ।
ਹਾਂਜੀ, ਕਾਰ
ਆਹ ਦੇਖ ਲਓ ਤੁਸੀਂ, ਡੈਸ਼ਬੋਰਡ ਦੇਖੋ ਬਾਈ ਦਾ। ਆਹ ਟਰੈਕਟਰ ਜਿਹੜਾ ਮਰਜ਼ੀ ਕਹਿੰਦਾ ਬਾਈ ਤਿਆਰ ਕਰਵਾ ਲਓ ਤੁਸੀਂ।
ਹਾਂਜੀ, ਬਾਕੀ ਇਹ ਇੱਕ ਆਪਣੇ ਕੋਲ ਆ ਗਏ ਨਾਮ ਵਾਲੇ ਪੈਨ ਆ ਗਏ ਕਸਟਮਾਈਜ਼, ਇਹ ਗਿਫਟ ਦੇਣ ਵਾਸਤੇ ਇਹ ਚੀਜ਼ ਮਿਲ ਜੂ ਜੀ।
ਠੀਕ ਹੈ ਜੀ।
ਇਹ ਵੁਡਨ 'ਚ ਹੈ ਜੀ। ਇਹ ਆ ਗਿਆ ਜੀ ਆਪਣੇ ਕੋਲ ਮੈਟਲ ਦੇ ਪੈਨ ਆ ਗਏ, ਇਹਨਾਂ ਦੇ ਵੀ ਆਪਦਾ ਨਾਮ ਵਗੈਰਾ ਲਿਖਵਾ ਸਕਦੇ ਹੋ ਤੁਸੀਂ।
ਠੀਕ ਹੈ ਜੀ। ਠੀਕ ਹੈ ਜੀ।
ਇਹ ਚੀਜ਼ ਬਣ ਜਾਣਗੀ। ਇਹ ਪਰਸ ਆ ਗਏ ਨਾਮ ਵਾਲੇ, ਵਾਲਟ ਵੀ ਮਿਲ ਜਾਣਗੇ ਨਾਮ ਵਾਲੇ, ਇਹ ਚੀਜ਼ਾਂ ਮਿਲ ਜਾਣਗੀਆਂ ਆਪਣੇ।
ਵੋਲਟ ਵੀ ਮਿਲ ਜਾਣਗੇ ਜੀ। ਠੀਕ ਹੈ ਜੀ।
ਬਾਕੀ ਆਪਣੇ ਕੋਲ ਪ੍ਰਿੰਟਿੰਗ ਦਾ ਆ ਗਿਆ ਜੀ।
ਹਾਂਜੀ।
ਪ੍ਰਿੰਟਿੰਗ ਜੇ ਕਿਸੇ ਨੇ ਕਾਰਡ ਵਗੈਰਾ ਬਣਾਉਣੇ ਆਗੇ, ਫਲੈਕਸ ਵਗੈਰਾ ਕਢਾਉਣੀ ਹੈਗੀ, ਉਹ ਚੀਜ਼ ਵੀ ਆਪਾਂ ਤਿਆਰ ਕਰ ਦਿੰਦੇ ਹਾਂ।
ਹਾਂਜੀ, ਉਹ ਸਾਰਾ ਤੁਸੀਂ ਕੱਢ ਕੇ ਦੇ ਦੋਗੇ ਪ੍ਰਿੰਟ ਹੈ?
ਹਾਂਜੀ, ਉਹ ਵੀ ਕਰ ਦਿੰਦੇ ਹੈਗੇ ਆਪਾਂ।
ਠੀਕ ਹੈ ਜੀ।
ਬਾਕੀ ਡਿਜੀਟਲ ਡਿਜ਼ਾਇਨਿੰਗ ਦਾ ਆ ਗਿਆ, ਆਹ ਕਾਰਡ ਆ ਗਏ ਜੀ।
ਠੀਕ ਹੈ ਜੀ।
ਇਧਰੋਂ ਦਿਖਾ ਸਾਰਾ।
ਜਿਵੇਂ ਆਹ ਕਾਰਡ ਆ ਗਏ, ਅੱਜ ਕੱਲ੍ਹ ਚੱਲ ਰਹੇ ਜੀ ਐਨੀਮੇਸ਼ਨ ਵਾਲੇ ਕਾਰਡ। ਇਹ ਚੀਜ਼ ਬਣ ਜਾਂਦੀ ਹੈ।
ਠੀਕ ਹੈ ਜੀ। ਕੋਈ ਵੀ ਚੀਜ਼ ਦਾ ਕਿਸੇ ਨੇ ਪ੍ਰਿੰਟ ਕਢਵਾਉਣਾ ਤਾਂ ਥੋ- ਤੁਸੀਂ ਸਾਰਾ ਹੱਲ ਹੈਗਾ ਆਪਣੇ ਕੋਲੇ।
ਹਾਂਜੀ ਹਾਂਜੀ ਤੇ ਕਰਾਉਣਾ। ਹਾਂਜੀ, ਫੋਟੋ ਫਰੇਮ ਵਗੈਰਾ, ਬਾਕੀ ਆ ਫੋਟੋਆਂ ਮਿਲ ਜਾਣਗੀਆਂ ਸਿਨਰੀਆਂ।
ਤੇ ਬਾਈ ਜੀ, ਫੋਟੋ ਜੇ ਕਿਸੇ ਨੇ ਕੋਈ ਤਿਆਰ ਕਰਵਾਉਣੀ ਹੈ ਵੀ ਇੱਦਾਂ ਹੀ ਤਿਆਰ ਕਰਕੇ ਦਿਓ ਸਾਨੂੰ?
ਹਾਂਜੀ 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 ਉਹ ਵੀ ਤਿਆਰ ਕਰ ਦਿੰਦੇ, ਕਿਹੜਾ ਮਰਜ਼ੀ ਸਾਈਜ਼ 'ਚ, ਕੋਈ ਮਰਜ਼ੀ ਫਰੇਮ ਵਗੈਰਾ, ਉਹ ਚੀਜ਼ ਹੋ ਜਾਂਦੀ ਹੈ।
ਤਿਆਰ ਕਰਕੇ ਦੇ ਦੋਗੇ ਤੁਸੀਂ? ਠੀਕ ਹੈ ਜੀ।
ਲਾਈਟਿੰਗ ਵਾਲੀਆਂ ਫੋਟੋਆਂ ਵਗੈਰਾ ਸਭ ਤਿਆਰ ਕਰ ਦਿੰਦੇ।
ਹੂੰ, ਠੀਕ ਹੈ ਜੀ।
ਕਲੋਕ ਆ ਗਈ ਜੀ ਆਪਣੇ ਕੋਲ।
ਆ ਕਲੌਕ ਅੱਜ ਨਿਗਾਹ ਕਰਵਾ ਦਿਓ ਵੀ।
ਹਾਂਜੀ, ਅਲੱਗ ਅਲੱਗ ਤਰ੍ਹਾਂ ਦੇ ਕਲੋਕ ਆ ਗਏ ਜੀ।
ਇਹ ਸਾਰੇ ਤਰ੍ਹਾਂ ਦੇ ਬਾਈ ਕੋਲੋਂ ਕਲੌਕ ਮਿਲ ਜਾਣਗੇ ਆਪਾਂ ਨੂੰ।
ਹਾਂਜੀ, ਛੋਟੇ ਵੱਡੇ ਸਾਈਜ਼ ਸਾਰੇ ਅਵੇਲੇਬਲ ਹੈਗੇ।
ਠੀਕ ਹੈ ਜੀ। ਕੋਈ ਕਿਸੇ ਨੇ ਫੋਟੋ ਵਾਲਾ ਜਾਂ ਕੋਈ ਕਿਸੇ ਵੀ ਤਰ੍ਹਾਂ ਦਾ ਤਿਆਰ ਕਰਵਾਉਣਾ, ਤਿਆਰ ਕਰਕੇ ਸਾਰੀ ਚੀਜ਼ ਬਾਈ, ਕੋਈ ਵੀ ਚੀਜ਼ ਕਰਵਾ ਲਓ ਬਾਈ, ਸਾਰੀ ਚੀਜ਼ ਤਿਆਰ ਹੋ ਜੂ ਬਾਈ ਕੋਲੋਂ।
ਹਾਂਜੀ ਹਾਂਜੀ ਉਹ ਵੀ ਤਿਆਰ ਕਰ ਦਿੰਦੇ ਹਾਂ।
ਆ ਵਾਚ ਦਾ ਆਪਣਾ ਸਾਰੀਆਂ ਟਾਈਮ।
ਹਾਂਜੀ
ਹੋਰ ਵੀ ਕਿਸੇ ਨੇ ਕੋਈ ਆਪਦੇ ਤੌਰ ਤੇ ਡਿਜ਼ਾਈਨ ਪਵਾਉਣਾ ਤਾਂ ਬਾਈ ਕਹਿੰਦਾ ਵੀ ਉਹ ਵੀ ਆਪਾਂ ਤਿਆਰ ਕਰਕੇ ਦੇ ਦਿਆਂਗੇ। ਠੀਕ ਹੈ ਜੀ।
ਹਾਂਜੀ, ਉਹ ਵੀ ਤਿਆਰ ਕਰਕੇ ਦੇ ਦਿੰਦੇ।
ਹਾਂਜੀ, ਇੱਧਰ ਕਰਵਾ ਦੇਣੇਗਾ ਗੌਰਵ। ਉਹ ਆਪਣੇ ਪੰਜਾਬੀ ਗੁਰਮੁਖੀ ਵਾਲੇ ਆ ਗਏ ਟਾਈਮ ਪੀਸ।
ਹਾਂਜੀ, ਕਲੋਕ ਆ ਗਏ।
ਠੀਕ ਹੈ ਜੀ। ਓਕੇ ਨੀ ਕੈ ਮਿੰਟ ਚੱਲਿਆ ਇਹ?